ਧਨਾਸਰੀ ਭਗਤ ਨਾਮਦੇਵ ਜੀ ਕੀ ਦਸ ਬੈਰਾਗਨ ਮੋਹਿ ਬਸਿ ਕੀਨੀ, ਪੰਚੋਂ ਕਾ ਮਿਟ ਨਾਵੋ। ਸਤਰ ਦੋਇ ਪਰੇ ਅੰਮ੍ਰਿਤ ਸਰ, ਬਿਖ ਕੋ ਮਾਰ ਕਢਾਵੋ। ਪਾਛੇ ਬਹੁਰ ਨ ਆਵਨ ਪਾਵੋ। ਅੰਮ੍ਰਿਤ ਬਾਣੀ ਕਟ ਤੇ ਉਚਰਿਓ, ਆਤਮ ਕੋ ਸਮਝਾਵੋ। ਰਹਾਉ। ਬਜਰ ਕੁਠਾਰ ਮੋਹਿ ਹੈ ਛੀਨਾ, ਕਰ ਮਿੰਨਤ ਲਗ ਪਾਵੋ। ਸੰਤਨ ਕੇ ਹਮ ਉਲਟੇ ਸੇਵਕ, ਭਗਤਨ ਤੇ ਡਰ ਪਾਵੋ। ਇਹ ਸੰਸਾਰ ਤੇ ਤਬ ਹੀ ਛੁਟਿਓ, ਜੋ ਮਾਇਆ ਨਹਿ ਲਪਟਾਵੋ। ਮਾਇਆ ਨਾਮ ਗਰਭ ਜੋਨੀ ਕਾ, ਤੈ ਤਜ ਦਰਸ਼ਨ ਪਾਵੋ। ਇਤ ਕਰ ਭਗਤੀ ਕਰੇ ਜੋ ਜਨ ਤਿਨ, ਤਿਨ ਪੋ ਸਗਲ ਚੁਕਾਈਏ। ਕਹਿਤ ਨਾਮਦੇਵ ਬਾਰ ਕਿਆ ਭਰਮੋ, ਇਹ ਸੰਜਮ ਹਰਿ ਪਾਈਏ। ਇਤ ਕਰ ਭਗਤੀ ਕਰੇ ਜੋ ਜਨ, ਤਿਨ ਪੋ ਸਗਲ ਚੁਕਾਈਏ। ਕਹਿਤ ਨਾਮਦੇਵ ਬਾਰ ਕਿਆ ਭਰਮੋ, ਇਹ ਸੰਜਮ ਹਰਿ ਪਾਈਏ। ਇਹ ਸ਼ਬਦ ਸਤਿਗੁਰ ਨਾਮਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 693 ਤੇ ਸੁਸ਼ੋਭਿਤ ਹੈ। ਸਤਿਗੁਰ ਨਾਮਦੇਵ ਜੀ ਮਹਾਰਾਜ ਇਸ ਸ਼ਬਦ ਦੇ ਵਿੱਚ ਜੀਵ ਨੂੰ ਸਮਝਾ ਰਹੇ ਹੈ ਕਿ ਤੇਰੇ ਅੰਦਰ ਜੋ ਸਰੀਰ ਤੇਰਾ ਹੈ, ਤੇਰੇ ਜੋ ਗਿਆਨ ਇੰਦਰੇ ਹੈ, ਕਰਮ ਇੰਦਰੇ ਹੈ, ਜਿਹੜੇ ਪੰਜ ਵਿਕਾਰ ਹਨ, ਇਹਨਾਂ ਦਾ ਸਾਰਿਆਂ ਦਾ ਜੇਕਰ ਤੈਂ ਇਹਨਾਂ ਤੇ ਕੰਟਰੋਲ ਨਾ ਕੀਤਾ ਤਾਂ ਫਿਰ ਤੂੰ ਪਰਮਾਤਮਾ ਦੇ ਨਾਲ ਮਿਲ ਨਹੀਂ ਸਕਦਾ, ਕਿਉਂਕਿ ਬੰਦੇ ਦਾ ਜਿਹੜਾ ਜੀਵਨ ਦਾ ਮਕਸਦ ਹੈ, ਉਹ ਮਕਸਦ ਇੱਕੋ ਹੀ ਹੈ ਕਿ ਉਸਨੇ ਆਵਣ ਜਾਣ ਦਾ ਚੱਕਰ ਨੂੰ ਖਤਮ ਕਰਨਾ ਹੈ, ਜਨਮ ਮਰਨ ਦੇ ਚੱਕਰ ਨੂੰ ਖਤਮ ਕਰਨਾ, ਦੁਨੀਆ ਦੀਆਂ ਮੁੜ ਕੇ ਜਿਹੜੀਆਂ ਦੁਨੀਆ ਤੇ ਚਾਰ ਖਾਣੀਆਂ ਬਣੀਆਂ, ਇਹਨਾਂ ਦੇ ਵਿੱਚ ਜਨਮ ਲੈਣ ਤੋਂ ਮੁਕਤੀ ਪ੍ਰਾਪਤ ਕਰਨੀ ਹੈ। ਸੋ ਇਸ ਕਰਕੇ ਉਹ ਸ਼ਬਦ ਦੇ ਵਿੱਚ ਸਮਝਾ ਰਹੇ ਹੈ ਕਿ ਜਿਹੜਾ ਬੰਦਾ ਪਰਮਾਤਮਾ ਨੂੰ ਬਾਹਰ ਲੱਭਦਾ ਫਿਰਦਾ ਹੈ, ਇਸ ਮਾਇਆ ਦੇ ਵਿੱਚ ਤੁਰਿਆ ਫਿਰਦਾ ਹੈ, ਉਹਨੂੰ ਕੁਛ ਵੀ ਪ੍ਰਾਪਤ ਨਹੀਂ ਹੋ ਸਕਦਾ, ਕਿਉਂਕਿ ਪਰਮਾਤਮਾ ਤਾਂ ਸਭ ਹਰ ਇੱਕ ਜੀਵ ਦੇ ਅੰਦਰ ਹੈ। ਉਸ ਨੂੰ ਅਭਿਆਸ ਜਿਹੜਾ ਹੈ ਸ਼ਬਦ ਦੇ ਨਾਲ ਕਰਦੇ ਹੋਏ ਆਪਣੇ ਅੰਦਰ ਦਾ ਗਿਆਨ ਜਦੋਂ ਪ੍ਰਾਪਤ ਹੋ ਗਿਆ ਤਾਂ ਉਸ ਨੂੰ ਪ੍ਰਕਾਸ਼ ਜਿਹੜਾ ਪਰਮਾਤਮਾ ਦਾ ਹੈ ਉਹ ਨਜ਼ਰ ਆ ਜਾਣਾ ਹੈ, ਅੰਦਰ ਉਸ ਦੀ ਫਿਰ ਜੋਤ ਦੇ ਨਾਲ ਜੋਤ ਮਿਲ ਜਾਣੀ ਹੈ। ਸੋ ਸਤਿਗੁਰ ਨਾਮਦੇਵ ਜੀ ਸ਼ਬਦ ਵਿੱਚ ਜੋ ਸਮਝਾ ਰਹੇ ਹੈ, ਦਸ ਬੈਰਾਗਣ ਮੋਹ ਬਸ ਕੀਨੀ ਪੰਚੋਂ ਕਾ ਮਿਟ ਨਾਵੋ। ਕਹਿੰਦੇ ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਇਹ ਮੈਂ ਆਪਣੇ ਬਸ ਦੇ ਵਿੱਚ ਕਰ ਲਿਆ। ਇਹਨਾਂ ਦੇ ਵਿੱਚ ਕੋਈ ਵੀ ਲੋਭ ਲਾਲਚ ਖਤਮ ਹੋ ਗਿਆ। ਪੰਚਾਂ ਕਾ ਮਿਟ ਨਾਵੋ, ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਹੈ ਉਹ ਖਤਮ ਹੋ ਗਏ। ਇੰਨਾ ਕੰਟਰੋਲ ਹੋ ਗਿਆ ਹੈ ਕਿ ਕੋਈ ਵੀ ਇੰਦਰਾ ਜਿਹੜਾ ਹੈ ਉਹ ਆਪਣੇ ਮਨ ਮਰਜ਼ੀ ਨਹੀਂ, ਉਹ ਆਪਣੇ ਬੈਰਾਗ ਦੇ ਵਿੱਚ ਚਲੇ ਗਿਆ, ਤਿਆਗ ਦੇ ਵਿੱਚ ਚਲੇ ਗਿਆ। ਇਸ ਕਰਕੇ ਉਹਨਾਂ ਨੇ ਦਸਾਂ ਦੇ ਦਸੇ ਕਹਿਤਾ ਕਿ ਗਿਆਨ ਇੰਦਰੇ ਤੇ ਕਰਮ ਇੰਦਰੇ ਜਿਹੜੇ ਹੈ, ਜਦੋਂ ਮਨ ਦਾ ਉੱਤੇ ਕਾਬੂ ਪਾ ਲਿਆ, ਸਹਿਜ ਅਵਸਥਾ ਦੇ ਵਿੱਚ ਚਲੇ ਗਏ, ਤਾਂ ਇਹ ਸਾਰਾ ਕੁਛ ਹੀ ਕੰਟਰੋਲ ਦੇ ਵਿੱਚ ਹੋ ਜਾਂਦਾ। ਫਿਰ ਅੱਖਾਂ ਵੀ ਉਹ ਚੀਜ਼ ਦੇਖਦੀਆਂ ਜਿਹੜੀਆਂ ਕਿ ਲੋੜ ਹੈ, ਨਹੀਂ ਤਾਂ ਅੱਖਾਂ ਦਾ ਰੂਪ ਜਿਹੜਾ ਹੈ ਦੇਖਣ ਦੀ ਆਦਤਾਂ ਹਨ, ਉਹ ਆਪਾਂ ਨੂੰ ਪਤਾ ਹੈ। ਜਿਵੇਂ ਕਿ ਜੀਭ ਦੇ ਉੱਤੇ ਸਤਿਗੁਰ ਰਵਿਦਾਸ ਮਹਾਰਾਜ ਨੇ ਕਿਹਾ ਸੀ, ਮਿਰਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਪੰਚ ਦੋਖਾ ਸਾਧ ਜਾਮੈ ਤਾਕੀ ਕਿਤ ਕਾਸ। ਕਿਉਂਕਿ ਸਾਡੇ ਜਿਹੜੇ ਇੰਦਰੇ ਹੈ, ਜਿਵੇਂ ਕਿ ਸਾਨੂੰ ਅੱਖਾਂ ਰੂਪ ਨੂੰ ਦੇਖਦੀਆਂ, ਕੰਨ ਜਿਹੜੇ ਆ ਸੁਣਨ ਦਾ, ਨਾਸਾਂ ਜਿਹੜੀਆਂ ਸਾਡੇ ਸੁੰਘਣ ਦਾ ਅਭਿਆਸ ਹੈ, ਜੀਭ ਦਾ ਜਿਹੜਾ ਸਵਾਦ ਹੈ, ਸੋ ਇਹ ਜਿਹੜੇ ਸਾਡੇ ਕਾਮ ਦੇ ਇੰਦਰੀ ਹੈ। ਸੋ ਸਾਨੂੰ ਜਿਹੜੇ ਇਹ ਇੰਦਰੇ ਲੱਗੇ ਹੋਏ ਹੈ, ਜਿੰਨੀ ਦੇਰ ਤੱਕ ਇਹਨਾਂ ਦਾ ਕੰਟਰੋਲ ਨਹੀਂ ਹੈ ਤਾਂ ਇਹ ਹਮੇਸ਼ਾ ਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਤੁਰੇ ਫਿਰਦੇ ਹੈ ਤੇ ਪਿੱਛੇ ਵਿਕਾਰਾਂ ਦੇ ਵਿੱਚ ਰਹਿੰਦੇ ਹੈ। ਇਹਨਾਂ ਨੂੰ ਵਿਰਾਗ ਦੇ ਵਿੱਚ ਲਿਆ ਕੇ ਸਤਿਗੁਰੂ ਨਾਮਦੇਵ ਜੀ ਕਹਿੰਦੇ ਮੈਂ ਖਤਮ ਕਰ ਦਿੱਤਾ ਔਰ ਪੰਜਾਂ ਦਾ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਨਾਮ ਨਿਸ਼ਾਨ ਹੀ ਮਿਟ ਗਿਆ। ਤੇ ਫਿਰ ਇਹ ਹੋਣ ਦੇ ਨਾਲ ਕੀ ਸਰੀਰ ਦੇ ਵਿੱਚ ਹੋਇਆ? 70 ਦੋਏ ਭਰੇ ਅੰਮ੍ਰਿਤ ਸਰ ਬਿਖ ਕੋ ਮਾਰ ਮਟਾਓ। ਉਹਨਾਂ ਨੇ ਸਾਰੀਆਂ ਦੀਆਂ ਸਾਰੀਆਂ ਨਾੜਾਂ ਦੇ ਵਿੱਚ ਕਹਿੰਦੇ ਇਸ ਵੇਲੇ ਖੂਨ ਨਹੀਂ, ਪਰਮਾਤਮਾ ਦਾ ਅੰਮ੍ਰਿਤ ਗਰਦਿਸ਼ ਕਰ ਰਿਹਾ। ਅੰਦਰ ਜਿਹੜੀ ਹੈ ਜ਼ਹਿਰ, ਜਿਹੜੀ ਬਿਖ ਜਿਹੜੀ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਸ਼ੇ ਵਿਕਾਰਾਂ ਦੇ ਨਾਲ ਜੋ ਜ਼ਹਿਰ ਪੈਦਾ ਹੋਣੀ ਹੈ, ਜੋ ਬੰਦੇ ਦੇ ਅੰਦਰ ਇੱਕ ਨੈਗੇਟਿਵਿਟੀ ਬਣਦੀ ਹੈ, ਉਹ ਖਤਮ ਹੋ ਜਾਂਦੀ ਹੈ ਤੇ ਖੂਨ ਦੀ ਜਗ੍ਹਾ ਫਿਰ ਅੰਮ੍ਰਿਤ ਉਹ ਕਹਿੰਦੇ ਭਰ ਜਾਂਦਾ ਹੈ। ਔਰ ਇਹ ਜਿਹੜਾ ਅੰਮ੍ਰਿਤ ਜਿਨ੍ਹਾਂ ਲੋਕਾਂ ਦੇ ਵਿੱਚ ਬਣਿਆ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਜਿਵੇਂ ਕਿ ਦੁਨੀਆ ਦੇ ਉੱਤੇ ਆਪਾਂ ਦੇਖਦੇ ਹਾਂ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਰਜਣਾ ਕੀਤੀ ਹੈ, ਜਦੋਂ ਉਹਨਾਂ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਗਿਆ, ਜਦੋਂ ਉਹਨਾਂ ਨੂੰ ਤਸੀਹੇ ਦਿੱਤੇ ਗਏ, ਤੇ ਉਹ ਜਿਹੜੇ ਅੰਮ੍ਰਿਤ ਉਹਨਾਂ ਦਾ ਸੀ, ਉਹ ਜਿਹੜਾ ਖੂਨ ਜਿਵੇਂ ਅਸੀਂ ਕਹਿ ਸਕਦੇ ਸ਼ਹੀਦ ਹੋਏ, ਅੱਜ ਉੱਥੇ ਤੀਰਥ ਸਥਾਨ ਬਣ ਜਾਂਦੇ ਹੈ। ਉਹ ਜਦੋਂ ਖੂਨ ਖੌਲਦਾ ਹੈ, ਇਸੇ ਤਰੀਕੇ ਦੇ ਨਾਲ ਜਦੋਂ ਜਿੱਥੇ ਖੂਨ ਡੁੱਲਦਾ ਹੈ, ਨੌਵੇਂ ਪਾਤਸ਼ਾਹ ਨੇ ਜਨੇਊ ਨੂੰ ਬਚਾਉਣ ਦੀ ਖਾਤਰ, ਦੂਸਰੇ ਧਰਮ ਦੀ ਰੱਖਿਆ ਦੀ ਖਾਤਰ, ਮਾਨਵਤਾ ਦੀ ਖਾਤਰ ਕਿ ਜ਼ੁਲਮ ਨਹੀਂ ਹੋਣਾ, ਜਿੱਥੇ ਸਤਿਗੁਰ ਨੌਵੇਂ ਪਾਤਸ਼ਾਹ ਦਾ ਸੀਸ ਜਿਹੜਾ ਉਤਾਰਿਆ ਗਿਆ, ਅੱਜ ਉੱਥੇ ਉਹ ਤੀਰਥ ਬਣ ਗਿਆ। ਅਤੇ ਉਸੇ ਇਹ ਜਿਹੜੇ ਅੰਮ੍ਰਿਤ ਬਣ ਜਾਂਦਾ ਖੂਨ, ਇਹਦੇ ਵਿੱਚ ਜਦੋਂ ਕ੍ਰਾਂਤੀ ਆਉਂਦੀ ਹੈ, ਜਦੋਂ ਇਹ ਡੁੱਲਦਾ ਹੈ ਤੇ ਕ੍ਰਾਂਤੀ ਆ ਜਾਂਦੀ ਹੈ। ਸੋ ਜਿਨ੍ਹਾਂ ਦਾ ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ, ਉੱਥੇ ਇਸੇ ਕਰਕੇ ਲੋਕ ਕਹਿੰਦੇ ਹੈ ਫਿਰ ਕੌਮ ਜਿਹੜੀ ਹੈ ਉਹ ਤਕਦੀਰ ਉਹਦੀ ਬਦਲ ਜਾਂਦੀ ਹੈ। ਸੋ ਇਸ ਕਰਕੇ ਇਹ ਜਿਹੜੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਣਾ ਹੈ, ਜਿਨ੍ਹਾਂ ਨੇ ਆਪਣੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਾਰ ਕੇ ਅੱਗੇ ਵਧਣਾ ਹੈ, ਉਹਨਾਂ ਨੂੰ ਜੇਕਰ ਕਿਤੇ ਤਸੀਹੇ ਵੀ ਦਿੱਤੇ ਜਾਂਦੇ ਹੈ ਦੁਨੀਆ ਦੇ ਲੋਕਾਂ ਦੇ ਵੱਲੋਂ, ਉਹ ਮੁੜ ਕੇ ਜਿਹੜੇ ਦੁਨੀਆ ਦੇ ਉੱਤੇ ਉਹਨਾਂ ਦਾ ਸਦਾ ਨਾਮ ਰਹਿੰਦਾ ਅਤੇ ਜਿੱਥੇ ਉਹਨਾਂ ਦਾ ਜਨਮ ਹੁੰਦਾ, ਜਿੱਥੇ ਉਹਨਾਂ ਨੇ ਕਰਮ ਕੀਤਾ, ਉਹ ਤੀਰਥ ਬਣ ਜਾਂਦੇ ਹੈ। ਇਸ ਕਰਕੇ ਸਾਰੇ ਦਾ ਸਾਰਾ ਕਹਿੰਦੇ ਸਤਿਗੁਰੂ ਨਾਮਦੇਵ ਜੀ ਕਹਿ ਰਹੇ ਹੈ ਕਿ 70 ਦੋਏ ਭਰੇ ਅੰਮ੍ਰਿਤਸਰ ਬਿਖ ਕੋ ਮਾਰ ਮਟਾਵੋ। ਉਹਨਾਂ ਨੇ ਕੱਢ ਦਿੱਤਾ, ਸਾਰੇ ਦੀ ਸਾਰੀ ਬਿਖ ਜਿਹੜੀ ਹੈ ਉਹ ਅੰਦਰੇ ਨਹੀਂ ਰਹੀ, ਜ਼ਹਿਰ ਜਿਹੜੀ ਹੈ ਉਹ ਅੰਮ੍ਰਿਤ ਵਿੱਚ ਬਦਲ ਗਈ, ਖੂਨ ਜਿਹੜਾ ਹੈ ਅੰਮ੍ਰਿਤ ਬਣ ਗਿਆ, ਸਾਰੀਆਂ ਨਾੜਾਂ ਦੇ ਵਿੱਚ ਗਰਦਿਸ਼ ਅੰਮ੍ਰਿਤ ਦਾ ਹੋ ਰਿਹਾ ਹੈ। ਸੋ ਇਹ ਜਿਨ੍ਹਾਂ ਨੇ ਸਿਫਤ ਸਲਾਹ ਸਹਿਜ ਅਵਸਥਾ ਦੇ ਵਿੱਚ ਜਾਣਾ, ਇਹ ਸਭ ਦੇ ਜੀਵਾਂ ਦੇ ਵਿੱਚ ਇਹੋ ਪੋਜੀਸ਼ਨ ਬਣਦੀ ਹੈ। ਸੋ ਸਤਿਗੁਰੂ ਨਾਮਦੇਵ ਜੀ ਦਾ ਸਮਝਾਉਣ ਹੈ ਕਿ ਪਰਮਾਤਮਾ ਦੇ ਨਾਲ ਜੇਕਰ ਜੁੜਨਾ ਹੈ ਤਾਂ ਸਾਨੂੰ ਤਿਆਗ ਤੇ ਬੈਰਾਗ ਦੇ ਵਿੱਚ ਜਾਣਾ ਹੀ ਪੈਣਾ ਹੈ। ਪਾਛੇ ਬਹੁਰ ਨ ਆਵਨ ਪਾਵੋ, ਕਹਿੰਦੇ ਮੈਂ ਹੁਣ ਮੁੜ ਕੇ ਜਨਮ ਨਹੀਂ ਲੈਣਾ, ਮੁੜ ਕੇ ਨਹੀਂ ਜਨਮ ਹੋਣਾ, ਕਿਉਂਕਿ ਅੰਮ੍ਰਿਤ ਖੂਨ ਦੀ ਜਗ੍ਹਾ ਅੰਮ੍ਰਿਤ ਬਣਨਾ ਹੀ ਉਹ ਜਿਨ੍ਹਾਂ ਨੇ ਮੁਕਤੀ ਪ੍ਰਾਪਤ ਕਰ ਲਈ ਜਿੰਦੇ ਜੀ। ਸੋ ਜਿਨ੍ਹਾਂ ਨੇ ਪਰਮਾਤਮਾ ਦਾ ਸਿਫਤ ਸਲਾਹ ਦੇ ਵਿੱਚ ਜੁੜੇ, ਮਾਨਵਤਾ ਦੇ ਲਈ ਕੰਮ ਕੀਤਾ, ਉਹਨਾਂ ਦਾ ਜੀਵਨ ਮੁੜ ਕੇ ਨਹੀਂ ਹੁੰਦਾ, ਉਹ ਮੁਕਤੀ ਜਿੰਦੇ ਜੀ ਪ੍ਰਾਪਤ ਕਰ ਲੈਂਦੇ ਹੈ। ਅੰਮ੍ਰਿਤ ਬਾਣੀ ਘਟ ਤੇ ਉਚਰਿਓ, ਆਤਮ ਕੋ ਸਮਝਾਵੋ। ਘਟ ਘਟ ਦੇ ਵਿੱਚ ਜੋ ਪਰਮਾਤਮਾ ਵਸਦਾ ਹੈ, ਉਹਨਾਂ ਦੇ ਜਿਹੜੇ ਬਾਣੀ ਜਿਹੜੇ ਉਚਰਦੇ ਆ, ਜੋ ਉਹਨਾਂ ਦੇ ਬਚਨ ਬੋਲਦੇ ਹੈ, ਉਹ ਜਿਹੜੇ ਆ ਉਹ ਬਾਣੀ ਬਣ ਜਾਂਦੀ ਹੈ, ਜਿਨ੍ਹਾਂ ਨੂੰ ਅਸੀਂ ਧੁਰ ਕੀ ਬਾਣੀ ਫਿਰ ਕਹਿੰਦੇ ਹਾਂ। ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਟਾਈ। ਸੋ ਉਹ ਆਤਮਾ ਦੇ ਵਿੱਚੋਂ ਜਿਹੜੇ ਉਹਨਾਂ ਦੇ ਬੋਲ ਨਿਕਲਦੇ ਹੈ, ਪਰਮਾਤਮਾ ਦੇ ਨਾਲ ਜਦੋਂ ਉਹ ਇੱਕਮਿਕ ਹੋ ਜਾਂਦੇ ਹੈ, ਜਿਹੜੇ ਉਹਨਾਂ ਦੇ ਬਚਨ ਹੈ ਉਹ ਅਟਲ ਹੁੰਦੇ ਹੈ। ਇਸੇ ਕਰਕੇ ਉਹਨਾਂ ਦੇ ਬੋਲ ਜਿਹੜੇ ਹੈ ਉਹ ਅੰਮ੍ਰਿਤ ਬਾਣੀ ਬਣ ਜਾਂਦੇ ਹੈ। ਸੋ ਉਹ ਜਿਹੜੇ ਉਹਨਾਂ ਦੇ ਘਟ ਤੋਂ ਉਚਰਦੇ ਹੈ, ਉਹਨਾਂ ਦੀ ਜ਼ਬਾਨ ਤੋਂ ਬਾਹਰ ਆਉਂਦੇ ਹੈ, ਉਹ ਸੱਚ ਹੁੰਦੇ ਹੈ, ਅਟਲ ਹੁੰਦੇ ਹੈ। ਇਸ ਕਰਕੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਜੁੜੇ ਹੈ, ਜਿਨ੍ਹਾਂ ਨੇ ਨਾਮ ਜਪਿਆ ਹੈ, ਉਹਨਾਂ ਦੇ ਬਚਨ ਜਿਹੜੇ ਹੈ ਉਹ ਦੁਨੀਆ ਦੇ ਉੱਤੇ ਹਮੇਸ਼ਾ ਹੀ ਯਾਦ ਰਹਿੰਦੇ ਹੈ। ਬਜਰ ਕੁਠਾਰ ਮੋਹਿ ਹੈ ਛੀਨਾ, ਕਰ ਮਿੰਨਤ ਲਗ ਪਾਵੋ। ਕਹਿੰਦੇ ਮੈਂ ਉਹਨਾਂ ਪਰਮਾਤਮਾ ਦੇ ਭਗਤਾਂ ਦੇ ਸ਼ਰਨ ਦੇ ਵਿੱਚ ਜਾ ਕੇ ਮੈਨੂੰ ਆਨੰਦ ਪ੍ਰਾਪਤ ਹੁੰਦਾ, ਸੁੱਖ ਪ੍ਰਾਪਤ ਹੁੰਦਾ। ਉਹਨਾਂ ਦੇ ਚਰਨਾਂ ਦੇ ਵਿੱਚ ਲੱਗ ਕੇ ਨੀਵੇਂ ਹੋ ਕੇ ਜੋ ਸਾਨੂੰ ਸ਼ਾਂਤੀ ਮਿਲਦੀ ਹੈ, ਕਿਉਂਕਿ ਇਹ ਅਸਲ ਵਿੱਚ ਬਜਰ ਕੁਠਾਰ ਮੋਹਿ ਹੈ ਛੀਨਾ, ਇਹ ਉਸ ਪਾਸੇ ਨੂੰ ਵੀ ਸੰਕੇਤ ਹੈ ਕਿ ਜਦੋਂ ਸ਼ਿਵ ਜੀ ਦਾ ਧਨੁਸ਼ ਜਿਹੜਾ ਰਾਮਚੰਦਰ ਜੀ ਨੇ ਤੋੜਿਆ ਤੇ ਉਸ ਵੇਲੇ ਪਰਸੂਰਾਮ ਜੀ ਨੇ ਕਹਿੰਦੇ ਕੁਹਾੜਾ ਚੱਕ ਲਿਆ, ਲੇਕਿਨ ਰਾਮਚੰਦਰ ਜੀ ਨੇ ਉਹਨਾਂ ਦੇ ਚਰਨ ਛੂਹ ਕੇ ਉਹਨਾਂ ਦੀ ਸਾਰੀ ਸ਼ਕਤੀ ਜਿਹੜੀ ਹੈ ਉਹ ਖਿੱਚ ਲਈ ਅਤੇ ਉਹ ਕੁਹਾੜੇ ਦੇ ਨਾਲ ਵਾਰ ਨਹੀਂ ਕਰ ਸਕੇ, ਕਿਉਂਕਿ ਇਹ ਇਸ਼ਾਰਾ ਸਤਿਗੁਰ ਨਾਮਦੇਵ ਜੀ ਦਾ ਵੀ ਉਸ ਪਾਸੇ ਨੂੰ ਹੈ ਕਿ ਜਦੋਂ ਅਸੀਂ ਨੀਵੇਂ ਪਾਸੇ ਨੂੰ ਜਾਵਾਂਗੇ, ਸਾਡੇ ਵਿੱਚ ਨਿਮਰਤਾ ਆਊਗੀ, ਸਾਡੇ ਵਿੱਚ ਇੰਨੀ ਨਿਮਰਤਾ ਕੋਮਲਤਾ ਆ ਜਾਵੇ ਕਿ ਅਸੀਂ ਦੂਸਰੇ ਦੇ ਪਾਸੇ ਨੂੰ ਅਸੀਂ ਚਰਨਾਂ ਨੂੰ ਛੂਹੀਏ ਤੇ ਉਸ ਦੇ ਨਾਲ ਸਾਡੇ 'ਚ ਇੱਕ ਜਿਹੜੀ ਸ਼ਕਤੀ ਜਿਹੜੀ ਹੈ ਉਹ ਪੈਦਾ ਹੁੰਦੀ ਹੈ। ਇਸ ਕਰਕੇ ਉਹਨੂੰ ਕਹਿੰਦੇ ਕਿ ਉਹ ਕੁਹਾੜਾ ਜਿਹੜਾ ਬਜਰ ਕਠਾਰ ਹੈ ਉਹ ਫਿਰ ਕੰਮ ਨਹੀਂ ਕਰਦਾ। ਸੋ ਸੰਤਨ ਕੇ ਹਮ ਉਲਟੇ ਸੇਵਕ ਭਗਤਨ ਤੇ ਡਰ ਪਾਵੋ। ਫਿਰ ਉਹ ਕਹਿੰਦੇ ਅਸੀਂ ਸੰਤਾਂ ਦੇ ਸੇਵਕ ਹਾਂ, ਅਸੀਂ ਦੁਨੀਆ ਦੇ ਸੇਵਕ ਨਹੀਂ। ਅਸੀਂ ਮੌਤ ਤੋਂ ਨਹੀਂ ਡਰਦੇ, ਅਸੀਂ ਸੰਤਾਂ ਤੋਂ ਡਰਦੇ ਹਾਂ। ਸੰਤਾਂ ਤੋਂ ਡਰਨ ਦਾ ਮਤਲਬ ਹੈ ਕਿ ਅਸੀਂ ਉਹਨਾਂ ਦੇ ਸੇਵਾ ਦੇ ਵਿੱਚ, ਚਰਨਾਂ ਦੇ ਵਿੱਚ ਅਸੀਂ ਜੁੜ ਜਾਂਦੇ ਹਾਂ। ਸੋ ਇਸ ਕਰਕੇ ਨੀਵੇਂ ਹੋਣ ਦਾ ਮਤਲਬ ਹੈ ਕਿ ਜਦੋਂ ਅਸੀਂ ਪਰਮਾਤਮਾ ਨੂੰ ਪਾਉਣਾ ਹੈ ਤਾਂ ਅਸੀਂ ਚਰਨ ਬੰਦਨਾ ਹੀ ਕਰਨੀ ਹੈ। ਸੋ ਸੰਤਨ ਕੇ ਹਮ ਉਲਟੇ ਸੇਵਕ, ਸੰਤਾਂ ਦੇ ਅਸੀਂ, ਸਤਿਗੁਰੂ ਨਾਮਦੇਵ ਜੀ ਕਹਿੰਦੇ ਹੈ ਕਿ ਜੀਵ ਜਿਹੜਾ ਸੰਤਾਂ ਦਾ ਨੀਵਾਂ ਹੋ ਕੇ ਸੇਵਕ ਬਣੇ, ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰੇ ਤੇ ਜਿਹੜੀ ਮੌਤ ਦਾ ਭੈ ਜਿਹੜਾ ਹੈ ਉਹ ਫਿਰ ਆਪਣੇ ਆਪ ਹੀ ਜਿਹੜਾ ਖਤਮ ਹੋ ਜਾਂਦਾ ਹੈ। ਇਹ ਸੰਸਾਰ ਤੇ ਤਬ ਹੀ ਛੁੱਟਿਓ ਜੋ ਮਾਇਆ ਨਾ ਲਪਟਾਵੋ। ਜੇਕਰ ਇਹ ਕਹਿੰਦੇ ਸੰਸਾਰ ਤੇ ਆਉਣ ਜਾਣ ਦਾ ਚੱਕਰ ਖਤਮ ਕਰਨਾ ਹੈ ਤੇ ਸਾਨੂੰ ਮੋਹ ਮਾਇਆ ਤੋਂ ਦੂਰ ਹੋਣਾ ਪੈਣਾ ਹੈ। ਮੋਹ ਮਾਇਆ ਜਿਹੜੀ ਹੈ ਇਹ ਸਾਨੂੰ ਆਉਣ ਜਾਣ ਦੇ ਚੱਕਰ ਦੇ ਵਿੱਚ ਹੀ ਪਾਉਂਦੀ ਹੈ, ਕਿਉਂਕਿ ਜਦੋਂ ਅਸੀਂ ਮੋਹ ਮਾਇਆ ਦੇ ਵਿੱਚ ਪੈਂਦੇ ਹਾਂ ਤੇ ਫਿਰ ਪਾਪ ਵੀ ਕਰਦੇ ਹਾਂ, ਲੋਭ ਵੀ ਸਾਡੇ ਵਿੱਚ ਆਉਂਦਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਸ਼ੇ ਵਿਕਾਰ ਸਾਡੇ ਵਿੱਚ ਆ ਜਾਂਦੇ ਹੈ। ਇਹ ਮੋਹ ਮਾਇਆ ਤੋਂ ਜੇਕਰ ਅਸੀਂ ਹਟ ਜਾਵਾਂਗੇ, ਦੂਰ ਹੋ ਜਾਵਾਂਗੇ, ਤਾਂ ਫਿਰ ਸਾਡੇ ਸੰਸਾਰ ਤੇ ਆਉਣ ਦਾ ਮਕਸਦ ਜਿਹੜਾ ਉਹ ਪੂਰਾ ਹੋ ਜਾਂਦਾ ਹੈ ਕਿ ਅਸੀਂ ਮੁਕਤੀ ਪ੍ਰਾਪਤ ਜੀਂਦੇ ਜੀ ਕਰ ਲੈਂਦੇ ਹਾਂ। ਇਹ ਸੰਸਾਰ ਤੇ ਤਬ ਹੀ ਛੁੱਟਿਓ, ਇਸ ਸੰਸਾਰ ਤੋਂ ਆਉਣ ਜਾਣ ਦਾ ਚੱਕਰ ਤਾਂ ਹੀ ਖਤਮ ਹੋਣਾ ਹੈ ਜੇਕਰ ਅਸੀਂ ਮੋਹ ਮਾਇਆ ਦੇ ਵਿੱਚ ਨਾ ਲਿਪਟ ਹੋਈਏ। ਜਿਹੜੇ ਲਿਪਟ ਹੋਏ ਆ ਉਹਨਾਂ ਦਾ ਨਾਮ ਨਹੀਂ ਰਿਹਾ। ਜਿਨ੍ਹਾਂ ਨੇ ਸੰਸਾਰ ਤੇ ਆ ਕੇ ਮੋਹ ਮਾਇਆ ਨੂੰ ਇਕੱਠੀ ਕੀਤਾ ਉਹ ਆਉਣ ਜਾਣ ਦੇ ਚੱਕਰ ਦੇ ਵਿੱਚ ਪੈ ਗਏ। ਜਿਨ੍ਹਾਂ ਨੇ ਇਸ ਨੂੰ ਦਰਕਾਰਿਆ, ਜਿਨ੍ਹਾਂ ਨੇ ਮੋਹ ਮਾਇਆ ਨੂੰ ਇਕੱਠੇ ਨਹੀਂ ਕੀਤਾ, ਉਹ ਮਾਇਆ ਨਾਮ ਗਰਭ ਜੋਨੀ ਕਾ ਤਹਿ ਤਜ ਦਰਸ਼ਨ ਪਾਵੋ। ਜੇਕਰ ਅਸੀਂ ਮਾਇਆ ਨੂੰ ਛੱਡਾਂਗੇ, ਕਿਉਂਕਿ ਇਹ ਗਰਭ ਜੋਨੀ ਕਿ ਸਾਨੂੰ ਬਾਰ-ਬਾਰ ਜਨਮ ਲੈਣਾ ਪੈਣਾ, ਮੋਹ ਮਾਇਆ ਦੇ ਵਿੱਚ ਪੈ ਕੇ ਸਾਨੂੰ ਬਾਰ-ਬਾਰ ਜਨਮ ਲੈਣਾ ਪੈਣਾ। ਜੇਕਰ ਅਸੀਂ ਪਰਮਾਤਮਾ ਦੇ ਦਰਸ਼ਨ ਪਾਉਣੇ ਆ, ਪਰਮਾਤਮਾ ਦਾ ਦੇ ਨਾਲ ਜੁੜਨਾ ਹੈ ਤਾਂ ਫਿਰ ਸਾਨੂੰ ਮੋਹ ਮਾਇਆ ਤੋਂ ਦੂਰ ਹੋਣਾ ਪੈਣਾ ਹੈ, ਕਿਉਂਕਿ ਇਹ ਮੋਹ ਮਾਇਆ ਹੀ ਇਹ ਸਾਨੂੰ ਜੀਵਨ ਦੇ ਗਰਭ ਦੇ ਚੱਕਰ ਦੇ ਵਿੱਚ ਪਾਉਂਦੀ ਹੈ। ਜੇਕਰ ਇਸ ਨੂੰ ਛੱਡ ਦੇਵਾਂਗੇ ਤਾਂ ਸਾਡਾ ਜੀਵਨ ਦਾ ਮਕਸਦ ਜਿਹੜਾ ਹੈ ਆਉਣ ਦਾ ਇਸ ਦੁਨੀਆ ਤੇ, ਉਹ ਪੂਰਨ ਹੋ ਜਾਂਦਾ ਹੈ। ਇਸੇ ਕਰਕੇ ਹੀ ਜਿਨ੍ਹਾਂ ਨੇ ਨਾਮ ਜਪਿਆ ਉਹ ਹਮੇਸ਼ਾ ਹੀ ਇਸ ਦੁਨੀਆ ਤੇ ਅਮਰ ਹੋ ਗਏ ਅਤੇ ਉਹਨਾਂ ਨੇ ਮੋਹ ਮਾਇਆ ਨੂੰ ਤਿਆਗ ਦਿੱਤਾ। ਆਪਣੇ ਜੀਵਨ ਦੇ ਵਿੱਚ ਰਹਿੰਦੇ ਰਹਿੰਦੇ ਉਹਨਾਂ ਨੇ ਇਸ ਮੋਹ ਮਾਇਆ ਨੂੰ ਇਸ ਤਰੀਕੇ ਦੇ ਨਾਲ ਦੂਰ ਕੀਤਾ। ਮੁਸ ਮੁਸ ਜਿਨ੍ਹਾਂ ਨੇ ਇਸ ਨੂੰ ਕਬੀਰ ਮਾਇਆ ਚੋਰਨੀ ਮੁਸ ਮੁਸ ਲਾਵੇ ਹਾਟ, ਇੱਕ ਕਬੀਰਾ ਨਾ ਮੁਸੇ ਜਿਨ ਕੀਨੀ ਬਾਰਾ ਬਾਟ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਇਹ ਮਾਇਆ ਠਗਣੀ ਹੈ, ਇਹ ਠੱਗਦੀ ਹੈ, ਪਰ ਮੈਂ ਇਸ ਤੋਂ ਬਚ ਗਿਆ ਕਿਉਂਕਿ ਮੈਂ ਇਸ ਦੇ 12 ਟੋਟੇ ਕਰ ਦਿੱਤੇ, ਇਸ ਨੂੰ ਮਤਲਬ ਕੱਟ ਕੇ ਸੁੱਟ ਦਿੱਤਾ। ਇਸ ਤੋਂ ਕੱਟਣ ਦਾ ਮਤਲਬ ਇਸ ਤੋਂ ਦੂਰ ਹੋ ਗਏ, ਇਸ ਨੂੰ ਪਿਆਰ ਨਹੀਂ ਕੀਤਾ, ਇਸ ਦੇ ਨੇੜੇ ਨਹੀਂ ਗਏ, ਮੋਹ ਨਹੀਂ ਕੀਤਾ। ਇਸ ਕਰਕੇ ਉਹਨਾਂ ਨੇ ਜਿਹੜੀ ਦੁਨੀਆ ਨੂੰ ਠੱਗਦੀ ਫਿਰਦੀ ਇਹ ਮਾਇਆ, ਉਹ ਸੰਤਾਂ ਨੂੰ ਠੱਗ ਨਹੀਂ ਸਕੀ। ਇਸ ਕਰਕੇ ਜੇਕਰ ਦੁਨੀਆ ਤੇ ਆਉਣ ਜਾਣ ਦੇ ਜਨਮ ਦਾ ਚੱਕਰ ਨੂੰ ਖਤਮ ਕਰਨਾ ਹੈ ਤੇ ਸਾਨੂੰ ਮੋਹ ਮਾਇਆ ਤੋਂ ਦੂਰ ਹੋਣਾ ਪੈਣਾ ਹੈ, ਸਤ ਸੰਤੋਖ ਦੇ ਵਿੱਚ ਆਉਣਾ ਪੈਣਾ ਹੈ। ਸਾਨੂੰ ਆਪਣੇ ਵਿੱਚ ਗੁਣ ਉਹ ਪ੍ਰਾਪਤ ਕਰਨੇ ਪੈਣੇ ਆ ਕਿ ਅਸੀਂ ਵੰਡ ਕੇ ਛਕੀਏ, ਕਿਰਤ ਕਰੀਏ, ਨਾਮ ਜਪੀਏ, ਸਰਬੱਤ ਦਾ ਭਲਾ ਮੰਗੀਏ। ਇਤ ਕਰ ਭਗਤੀ ਕਰੇ ਜੋ ਜਨ, ਤਿਨ ਕੋ ਸਗਲ ਚੁਕਾਈਏ। ਜਿਨ੍ਹਾਂ ਨੇ ਭਗਤੀ ਕੀਤੀ, ਪਰਮਾਤਮਾ ਦਾ ਨਾਮ ਜਪਿਆ, ਉਹ ਸਾਰੇ ਦੇ ਸਾਰੇ ਜਿਹੜੇ ਹੈ ਉਹ ਦੁਨੀਆ ਦੇ ਉੱਤੇ ਆਪਣੇ ਜੀਵਨ ਦਾ ਮਕਸਦ ਪੂਰਾ ਕਰਕੇ ਚਲੇ ਗਏ। ਉਹਨਾਂ ਨੇ ਆਪਣੇ ਜੀਵਨ ਦਾ ਆਵਣ ਜਾਣ ਦਾ ਚੱਕਰ ਜੋ ਸੀ, ਜਨਮ ਮਰਨ ਦਾ ਚੱਕਰ ਜੋ ਸੀ, ਉਹ ਖਤਮ ਕਰ ਦਿੱਤਾ। ਕਿਉਂਕਿ ਇਹ ਭਗਤੀ ਜਿਹੜੀ ਹੈ ਪਰਮਾਤਮਾ ਦੀ, ਉਹੀ ਲੋਕ ਕਰਦੇ ਹੈ, ਬਿਰਲੇ ਹੀ ਕਰਦੇ ਹੈ ਜਿਹੜੇ ਉਸ ਦੇ ਸ਼ਬਦ ਦੇ ਵਿੱਚ ਲੀਨ ਹੋ ਜਾਂਦੇ ਹੈ, ਸ਼ਬਦ ਦਾ ਅਭਿਆਸ ਇੰਨਾ ਕਰਦੇ ਹੈ ਕਿ ਅਭਿਆਸ ਕਰਦੇ ਕਰਦੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਹੈ। ਸੋ ਉਹ ਸਾਰੇ ਦੇ ਸਾਰੇ ਜਿਹੜੇ ਹੈ ਇਸ ਚੱਕਰ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਹੈ। ਕਹਿਤ ਨਾਮਦੇਉ ਬਾਹਰ ਕਿਆ ਭਰਮੂ, ਇਹ ਸੰਜਮ ਹਰੀ ਪਾਈਏ। ਇਹ ਜਿਹੜਾ ਸਤਿਗੁਰ ਨਾਮਦੇਵ ਜੀ ਦਾ ਸਮਝਾਉਣ ਹੈ ਕਿ ਬਾਹਰ ਨਾ ਲੱਭੋ, ਬਾਹਰ ਨਾ ਭਟਕਦੇ ਫਿਰੋ, ਪਰਮਾਤਮਾ ਤੁਹਾਡੇ ਅੰਦਰ ਹੈ, ਇਹ ਤੁਹਾਡੇ ਅੰਦਰ ਬਿਰਾਜਮਾਨ ਹੈ। ਇਸ ਨੂੰ ਜੇਕਰ ਦੇਖਣਾ ਹੈ ਤਾਂ ਆਪਣੇ ਇੰਦਰਿਆਂ ਤੇ ਕੰਟਰੋਲ ਕਰੀਏ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਖਤਮ ਕਰੀਏ। ਅਸੀਂ ਜਿਹੜੇ ਸਾਡੇ ਜੋ ਵੀ ਇੰਦਰੇ ਕੰਮ ਕਰਦੇ, ਜਿਨ੍ਹਾਂ ਦਾ ਮੂੰਹ ਬਾਹਰ ਨੂੰ ਹੈ, ਜਦੋਂ ਇਹਨਾਂ ਦਾ ਮੂੰਹ ਅੰਦਰ ਨੂੰ ਹੋ ਗਿਆ ਅਸੀਂ ਅੰਤਰੀਵ ਦੇਖਣ ਲੱਗ ਪਏ ਤਾਂ ਫਿਰ ਸਾਡੇ ਤੀਰਥ ਵੀ ਸਾਰੇ ਨਜ਼ਰ ਆਉਣਗੇ, ਸਾਨੂੰ ਸਾਰਾ ਕੁਛ ਦੇਹ ਦੇ ਭੇਦ ਪਤਾ ਲੱਗ ਜਾਣਗੇ, ਸਾਰੀ ਦੁਨੀਆ ਜਿਹੜੀ ਸ੍ਰਿਸ਼ਟੀ ਹੈ ਸਾਨੂੰ ਨਜ਼ਰ ਆਉਣੀ ਸ਼ੁਰੂ ਹੋ ਜੂ, ਕਿਉਂਕਿ ਪਰਮਾਤਮਾ ਜਿਹੜਾ ਉਹ ਅੰਦਰ ਹੈ, ਅਸੀਂ ਲੱਭਦੇ ਬਾਹਰ ਫਿਰਦੇ ਹਾਂ। ਉਹ ਸਾਰਾ ਕੁਛ ਪਰਮਾਤਮਾ ਸਾਡੇ ਅੰਦਰ ਹੈ, ਉਸ ਦਾ ਪ੍ਰਕਾਸ਼ ਅੰਦਰ ਹੈ, ਉਸ ਦੀ ਜੋਤੀ ਅੰਦਰ ਹੈ। ਪਰਮਾਤਮਾ ਕੀ ਹੈ? ਇੱਕ ਪ੍ਰਕਾਸ਼ ਹੈ। ਸੋ ਇੱਕ ਮਰਿਆਦਾ ਦੇ ਵਿੱਚ ਚੱਲਦੇ ਚੱਲਦੇ ਅਸੀਂ ਸਾਰਾ ਕੁਛ ਪਾ ਸਕਦੇ ਹਾਂ। ਮੋਹ ਮਾਇਆ ਜੇਕਰ ਛੱਡ ਦਈਏ, ਆਪਣੇ ਜਿੰਨੇ ਵੀ ਸਾਡੇ ਅੰਦਰ ਵਿਸ਼ੇ ਵਿਕਾਰ ਹੈ, ਇਹ ਜਿਹੜੇ ਜਿਨ੍ਹਾਂ ਦੇ ਨਾਲ ਜ਼ਹਿਰ ਪੈਦਾ ਹੋਣੀ, ਆਪਣੇ ਆਪ ਹੀ ਅੰਮ੍ਰਿਤ ਦੇ ਵਿੱਚ ਬਦਲ ਜਾਂਦੀ ਹੈ ਜਦੋਂ ਅਸੀਂ ਕੋਈ ਵੀ ਲੋਭ ਲਾਲਚ ਨਹੀਂ ਕਰਦੇ। ਸੋ ਸਤਿਗੁਰੂ ਨਾਮਦੇਵ ਜੀ ਦੇ ਇਸ ਸ਼ਬਦ ਤੋਂ ਜੋ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਆਉਣ ਜਾਣ ਦੇ ਚੱਕਰ ਨੂੰ ਖਤਮ ਕਰਨਾ ਹੈ ਤਾਂ ਅਸੀਂ ਮੋਹ ਮਾਇਆ ਤੋਂ ਦੂਰ ਹੋ ਜਾਈਏ। ਆਓ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ ਕਿ ਸ਼ਬਦ ਪੜ੍ਹਦਿਆਂ ਨੂੰ, ਉਚਾਰਦਿਆਂ ਨੂੰ ਜਿਹੜੀਆਂ ਗਲਤੀਆਂ ਹੋਈਆਂ ਉਹ ਭੁੱਲਾਂ ਨੂੰ ਮਾਫ ਕਰਨ, ਬਖਸ਼ ਦੇਣ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ ਅਤੇ ਇੰਨੀ ਬੁੱਧੀ ਪਵਿੱਤਰ ਸੁਮੱਤ ਬਖਸ਼ਣ ਤਾਂ ਕਿ ਅਸੀਂ ਜਿਹੜਾ ਜੀਵ ਹੈ ਉਹ ਇਸ ਬਾਣੀ ਦੇ ਅਰਥਾਂ ਨੂੰ ਸਮਝ ਸਕੇ। ਇਹ ਉਹਨਾਂ ਦੀ ਕਿਰਪਾ ਦੇ ਨਾਲ ਹੋਣਾ, ਉਹਨਾਂ ਦੀ ਕਿਰਪਾ ਤੋਂ ਬਿਨਾਂ ਕੁਛ ਵੀ ਨਹੀਂ ਹੋ ਸਕਦਾ। ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।